ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਅੱਜ ਮਸਲੀਨ ਕਾਟਨ ਦੇ ਸੂਟ ਲੈ ਕੇ ਆਏ ਹਾਂ। ਬਹੁਤ ਪਿਆਰੇ ਸੂਟ ਨੇ ਔਰ ਇਹਨਾਂ ਦਾ ਬਹੁਤ ਅੱਛਾ ਰਿਸਪਾਂਸ ਆਉਂਦਾ ਹੈ। ਪਿਓਰ ਮਸਲੀਨ ਕਾਟਨ ਦੇ ਸੂਟ ਹੋਣਗੇ। ਸਮਰ ਕਲੈਕਸ਼ਨ ਵਿੱਚ ਤੁਸੀਂ ਇਹਨਾਂ ਨੂੰ ਐਡ ਕਰ ਸਕਦੇ ਹੋ। ਕਲਰ ਇੰਨੇ ਬਹੁਤ ਜ਼ਿਆਦਾ ਐਡ ਕੀਤੇ ਹੋਏ ਨੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਿਓ। ਆਲ ਓਵਰ 5 ਮੀਟਰ ਸੂਟ ਹੋਏਗਾ, ਦੁਪੱਟਾ ਪਿਓਰ ਦਾ ਹੋਏਗਾ ਜੀ ਇਹਦੇ ਨਾਲ। ਸੋ ਇਹਨਾਂ ਦੇ ਕਲਰ ਗਰਲਿਸ਼ ਲੁੱਕ ਦੇ ਵਿੱਚ ਵੀ ਆ ਜਾਣਗੇ। ਤੁਸੀਂ ਜ਼ਿਆਦਾ ਇਸ ਦੇ ਹੋ ਤਾਂ ਲਾਈਟ ਕਲਰ ਵੀ ਲੈ ਸਕਦੇ ਹੋ। ਇਸ ਤਰ੍ਹਾਂ ਦੀ ਛੋਟੀ ਪ੍ਰਿੰਟ ਦੇ ਵਿੱਚ ਵੀ ਇਹਨਾਂ ਨੂੰ ਲੈ ਸਕਦੇ ਹੋ। ਡਿਫਰੈਂਟ ਸਟਾਈਲ ਦੇ ਵਿੱਚ ਬਿਲਕੁਲ ਅਲੱਗ-ਅਲੱਗ ਪ੍ਰਿੰਟਿੰਗ ਆ। ਸੋ ਇਹਨਾਂ ਦਾ ਕਲਰ ਵਗੈਰਾ ਸੇਮ ਇਦਾਂ ਰਹੂਗਾ, ਕਿਸੇ ਤਰ੍ਹਾਂ ਦੀ ਇਹਦੇ ਵਿੱਚ ਕੰਪਲੇਂਟ ਨਹੀਂ ਆਉਂਦੀ। ਇਸ ਕਰਕੇ ਇਹਨਾਂ ਸੂਟਾਂ ਦੀ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਹੈ। ਜੇ ਤੁਸੀਂ ਇੱਕ ਸੂਟ ਲੈਂਦੇ ਹੋ ਤਾਂ 1299, 1300 ਦਾ ਆਏਗਾ। ਸੋ ਜੇ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਇਹਦੇ ਵਿੱਚ ਡਿਸਕਾਊਂਟ ਆਪਾਂ 200 ਰੁਪਏ ਤੁਹਾਨੂੰ ਡਿਸਕਾਊਂਟ ਦੇਵਾਂਗੇ। ਸੋ ਇਹ ਵਾਲੇ ਸਾਰੇ ਸੂਟ ਮਸਲੀਨ ਕਾਟਨ ਦੇ ਹੀ ਹਨ, ਡਿਫਰੈਂਟ ਡਿਫਰੈਂਟ ਜੇ ਹੋਣਗੇ। ਸੋ ਜਿੰਨੇ ਵੀ ਹੁਣ ਪ੍ਰਿੰਟਸ ਐਡ ਕੀਤੇ ਨੇ, ਇਹ ਪਿਓਰ ਕਾਟਨ ਦੇ ਨੇ ਔਰ ਇਹਨਾਂ ਦੇ ਡਿਜ਼ਾਈਨਿੰਗ ਅਲੱਗ-ਅਲੱਗ ਹੋਊਗੀ। ਤੁਸੀਂ ਇਹਨਾਂ ਦੇ ਕਲਰ ਜਿਹੜੇ ਉਹ WhatsApp ਤੇ ਮੈਸੇਜ ਕਰਕੇ ਪਤਾ ਕਰ ਸਕਦੇ ਹੋ ਜੀ। Thank you so much.